ਦੋਸਤੋ, ਅੱਜ ਦੀ ਜਿਹੜੀ ਮੈਂ ਕਹਾਣੀ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ, ਇਹ ਕਹਾਣੀ ਰੀਆ ਸੇਠ ਨਾਮ ਦੀ ਇੱਕ ਕੁੜੀ ਦੀ ਹੈ, ਜਿਹੜੀ ਕਿ ਰਾਜਸਥਾਨ ਦੇ ਪਾਲੀ ਸ਼ਹਿਰ ਤੋਂ ਬਿਲੋਂਗ ਕਰਦੀ ਹੈ। ਰੀਆ ਸੇਠ ਇੱਕ ਪੜ੍ਹੀ ਲਿਖੀ ਕੁੜੀ, ਘਰੋਂ ਵੀ ਇਹਦਾ ਪੂਰਾ ਪਰਿਵਾਰ ਪੜ੍ਹਿਆ ਲਿਖਿਆ। ਇਹਦਾ ਦਾਦਾ ਪ੍ਰਿੰਸੀਪਲ ਰਿਟਾਇਰਡ ਹੋਇਆ। ਇਹਦੇ ਪਿਤਾ ਜੀ ਬਤੌਰ ਟੀਚਰ ਜੋਬ ਕਰ ਚੁੱਕੇ ਹਨ। ਮਾਂ ਇੱਕ ਟੀਚਰ ਦੀ ਨੌਕਰੀ ਕਰ ਚੁੱਕੀ ਹੈ ਤੇ ਖੁਦ ਵੀ ਰੀਆ ਆਪਣੀ ਦਸਵੀਂ ਤੇ ਪਲੱਸ ਟੂ ਦੀ ਪੜ੍ਹਾਈ ਦੇ ਵਿੱਚੋਂ ਚੰਗੇ ਨੰਬਰ ਲੈ ਕੇ ਪਾਸ ਹੋਈ। ਹੁਣ ਇਹਦੇ ਘਰਦਿਆਂ ਨੇ ਇਹਦੀ ਐਡਮਿਸ਼ਨ ਜੈਪੁਰ ਦੇ ਵਿੱਚ ਇੱਕ ਚੰਗੇ ਕਾਲਜ ਦੇ ਵਿੱਚ ਲੈ ਦਿੱਤੀ ਸੀ। ਇਹਦੇ ਪਰਿਵਾਰ ਵੱਲੋਂ ਇਹਦੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਕਿ ਇਹ ਵੀ ਇੱਕ ਚੰਗੀ ਪ੍ਰੋਫੈਸਰ ਬਣੇ, ਪਰ ਰੀਆ ਸੇਠ ਦਾ ਸੁਪਨਾ ਕੁਝ ਹੋਰ ਹੀ ਸੀ, ਕਿਉਂਕਿ ਉਹ ਬਚਪਨ ਤੋਂ ਹੀ ਪੈਸਿਆਂ ਦੇ ਵਿੱਚ ਖੇਡੀ ਸੀ। ਉਹਦਾ ਹੁਣ ਇਹ ਸੁਪਨਾ ਸੀ ਕਿ ਉਹ ਵੱਧ ਤੋਂ ਵੱਧ ਪੈਸਾ ਘੱਟ ਮਿਹਨਤ ਦੇ ਨਾਲ ਕਮਾਉਣਾ ਚਾਹੁੰਦੀ ਸੀ ਤੇ ਕੋਈ ਵੀ ਚੀਜ਼ ਖਰੀਦਣ ਲੱਗਿਆ ਉਹਨੂੰ ਇੱਕ ਵਾਰੀ ਵੀ ਦਿਮਾਗ ਦੇ ਵਿੱਚ ਸੋਚਣਾ ਨਾ ਪਵੇ ਕਿ ਇੰਨਾ ਪੈਸਾ ਕਿੱਥੋਂ ਆਵੇਗਾ। ਖਾਸ ਕਰ ਉਹ ਇਹੋ ਜਿਹਾ ਬਣਨਾ ਚਾਹੁੰਦੀ ਸੀ। ਤੇ ਦੂਜਾ ਕਾਰਨ ਇਹ ਵੀ ਸੀ ਕਿ ਉਹ ਟੀਚਿੰਗ ਲਾਈਨ ਦੇ ਵਿੱਚ ਜਾਣਾ ਹੀ ਨਹੀਂ ਚਾਹੁੰਦੀ ਸੀ। ਹੁਣ ਮਜਬੂਰਨ ਇਹਨੂੰ ਜੈਪੁਰ ਦੇ ਵਿੱਚ ਜਾਣਾ ਪੈਂਦਾ ਹੈ, ਉੱਥੇ ਐਡਮਿਸ਼ਨ ਲੈਣੀ ਪੈਂਦੀ ਹੈ। ਪਹਿਲਾਂ ਤਾਂ ਇਸ ਕਾਲਜ ਦੇ ਵਿੱਚ ਜਿੱਥੇ ਇਹਨੇ ਐਡਮਿਸ਼ਨ ਲਈ ਸੀ, ਉਹਦਾ ਜਿਹੜਾ ਹੋਸਟਲ ਸੀ ਉਹਦੇ ਵਿੱਚ ਰਹਿੰਦੀ ਸੀ, ਪਰ ਫਿਰ ਕੁਝ ਸਮੇਂ ਤੋਂ ਬਾਅਦ ਇਹਨੇ ਅਲੱਗ ਤੋਂ ਪੀਜੀ ਲੈ ਕੇ ਇੱਕ ਕਮਰਾ ਲੈ ਕੇ ਰਹਿਣ ਲੱਗ ਪਈ। ਪਰ ਜੈਪੁਰ ਸ਼ਹਿਰ ਰਾਜਸਥਾਨ ਦਾ ਇੱਕ ਮਹਿੰਗਾ ਸ਼ਹਿਰ ਹੈ ਤੇ ਘਰ ਦੇ ਹੁਣ ਜਦੋਂ ਇਹਨੂੰ ਪੈਸਾ ਦਿੰਦੇ ਸਨ ਇਹਦੇ ਖਰਚੇ ਪੂਰੇ ਕਰਨ ਵਾਸਤੇ, ਇਹਦੇ ਖਰਚੇ ਪੂਰੇ ਨਹੀਂ ਹੁੰਦੇ ਸਨ, ਕਿਉਂਕਿ ਇਹ ਸ਼ੁਰੂ ਤੋਂ ਹੀ ਚੰਗੇ ਪੈਸੇ ਦੇ ਵਿੱਚ ਖੇਡੀ ਸੀ। ਇਹਨੇ ਹੁਣ ਸੋਚਿਆ ਕਿ ਉਹ ਹੁਣ ਪੜ੍ਹਾਈ ਦੇ ਨਾਲ-ਨਾਲ ਕੋਈ ਪਾਰਟ ਟਾਈਮ ਜੋਬ ਵੀ ਕਰੇਗੀ, ਜਿਹਦੇ ਨਾਲ ਇਹਦੇ ਖਰਚੇ ਵੀ ਨਿਕਲਦੇ ਰਹਿਣਗੇ। ਇਹ ਹੁਣ ਇੱਕ ਨਿਊਜ਼ਪੇਪਰ ਦੇ ਉੱਤੇ ਇੱਕ ਜੋਬ ਦੀ ਐਡ ਦੇਖਦੀ ਹੈ ਤੇ ਇਹ ਉੱਥੇ ਇੰਟਰਵਿਊ ਦੇਣ ਵਾਸਤੇ ਜਾਂਦੀ ਹੈ। ਕਿਉਂਕਿ ਰੀਆ ਸੇਠ ਵੇਖਣ ਦੇ ਵਿੱਚ ਕਾਫੀ ਸੋਹਣੀ ਸੀ, ਇਸ ਲਈ ਇਹਨੂੰ ਨੌਕਰੀ ਵੀ ਮਿਲ ਜਾਂਦੀ ਹੈ। ਇਹ ਨੌਕਰੀ ਇੱਕ ਰਿਸੈਪਸ਼ਨਿਸਟ ਦੀ ਨੌਕਰੀ ਸੀ। ਇਹਨੂੰ ਜਿੱਥੇ ਨੌਕਰੀ ਮਿਲੀ, ਇਹ ਇੱਕ ਮਸਾਜ ਕੇਂਦਰ ਸੀ ਜਾਂ ਫਿਰ ਸਪਾ ਸੈਂਟਰ ਕਹਿ ਸਕਦੇ ਹਾਂ। ਇਹ ਹੁਣ ਜਦੋਂ ਆਪਣੀ ਜੋਬ ਤੇ ਬੈਠਦੀ ਤਾਂ ਹਰ ਰੋਜ਼ ਨਵੇਂ ਕੁੜੀਆਂ ਮੁੰਡੇ ਇੱਥੇ ਮਾਲਿਸ਼ ਕਰਾਉਣ ਵਾਸਤੇ ਆਉਂਦੇ। ਦਰਅਸਲ ਇਹ ਜਿਹੜਾ ਸਪਾ ਕੇਂਦਰ ਸੀ, ਇਹਦੀ ਆੜ ਦੇ ਵਿੱਚ ਅੰਦਰ ਧੰਦਾ ਚੱਲਦਾ ਸੀ। ਇਹ ਹੌਲੀ ਹੌਲੀ ਪ੍ਰਿਆ ਸੇਠ ਨੂੰ ਵੀ ਪਤਾ ਲੱਗ ਚੁੱਕਿਆ ਸੀ ਕਿ ਉਹ ਜਿੱਥੇ ਕੰਮ ਕਰ ਰਹੀ ਹੈ ਉੱਥੇ ਮੁੰਡੇ ਕੁੜੀਆਂ ਦਾ ਸੈਕਸ ਰੈਕੇਟ ਚੱਲਦਾ ਹੈ। ਹੁਣ ਇਹ ਜਿਹੜੀ ਰੀਆ ਸੇਠ ਸੀ, ਇਹ ਵੀ ਪੈਸਾ ਜ਼ਿਆਦਾ ਕਮਾਉਣਾ ਚਾਹੁੰਦੀ ਸੀ। ਇਹ ਵੀ ਹੁਣ ਖੁਦ ਇਸ ਵਪਾਰ ਦੀ ਦਲਦਲ ਦੇ ਵਿੱਚ ਪੈਰ ਧਰਦੀ ਹੈ ਤੇ ਖੁਦ ਵੀ ਮੁੰਡਿਆਂ ਦੇ ਨਾਲ ਇਹ ਇਹੋ ਜਿਹਾ ਧੰਦਾ ਕਰਨ ਲੱਗ ਪੈਂਦੀ ਹੈ। ਹੁਣ ਇਹਨੇ ਹੌਲੀ-ਹੌਲੀ ਆਪਣੇ ਕਾਲਜ ਦੀਆਂ ਕੁੜੀਆਂ ਨੂੰ ਵੀ ਇੱਥੇ ਲਿਆਉਣਾ ਸ਼ੁਰੂ ਕਰ ਦਿੱਤਾ ਸੀ। ਉਹਨੂੰ ਹੁਣ ਇਹ ਪੂਰੀ ਤਰ੍ਹਾਂ ਪਤਾ ਲੱਗ ਚੁੱਕਿਆ ਸੀ ਕਿ ਕਿਵੇਂ ਪੈਸਾ ਜ਼ਿਆਦਾ ਕਮਾਉਣਾ ਹੈ। ਇਹ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਆਪਣੀ ਇੱਜ਼ਤ ਵੀ ਗਵਾ ਚੁੱਕੀ ਸੀ, ਆਪਣੇ ਘਰਦਿਆਂ ਦੀ ਇੱਜ਼ਤ ਵੀ ਪੂਰੀ ਤਰ੍ਹਾਂ ਮਿੱਟੀ 'ਚ ਮਿਲਾ ਚੁੱਕੀ ਸੀ, ਕਿਉਂਕਿ ਇਹਦਾ ਪਰਿਵਾਰ ਇੱਕ ਪੜ੍ਹਿਆ ਲਿਖਿਆ ਪਰਿਵਾਰ ਸੀ। ਪੂਰੇ ਸ਼ਹਿਰ ਦੇ ਵਿੱਚ ਇਹਨਾਂ ਦਾ ਇੱਕ ਨਾਮ ਸੀ, ਪਰ ਇਹ ਨਾਮ ਉਹ ਮਿੱਟੀ 'ਚ ਮਿਲਾ ਚੁੱਕੀ ਸੀ।
ਥੋੜ੍ਹੇ ਮਹੀਨੇ ਇਹਨੂੰ ਕੰਮ ਕਰਨ ਤੋਂ ਬਾਅਦ ਇਹ ਲੱਗਿਆ ਕਿ ਇਸ ਕੰਮ ਤੋਂ ਇਹ ਸਿਰਫ ਹਜ਼ਾਰਾਂ ਦੇ ਵਿੱਚ ਹੀ ਰੁਪਈਏ ਕਮਾ ਸਕਦੀ ਹੈ, ਲੱਖਾਂ ਕਰੋੜਾਂ ਦੇ ਵਿੱਚ ਇਸ ਨੌਕਰੀ ਤੋਂ ਇਹ ਪੈਸੇ ਨਹੀਂ ਕਮਾ ਸਕਦੀ, ਕਿਉਂਕਿ ਇਹਦੇ ਸੁਪਨੇ ਬੜੇ ਵੱਡੇ ਸਨ। ਇਹ ਹੁਣ ਆਪਣੀ ਜੋਬ ਛੱਡਦੀ ਹੈ ਤੇ ਇਹਨੂੰ ਹੁਣ ਇਹ ਪਤਾ ਲੱਗ ਚੁੱਕਿਆ ਸੀ ਕਿ ਪੈਸਾ ਕਿਵੇਂ ਕਮਾਉਣਾ ਹੈ। ਇਹ ਕੀ ਕਰਦੀ ਹੈ ਕਿ ਸੋਸ਼ਲ ਮੀਡੀਆ ਦਾ ਸਹਾਰਾ ਲੈਂਦੀ ਹੈ, ਸੋਸ਼ਲ ਮੀਡੀਆ ਤੇ ਆਪਣੀ ਆਈਡੀ ਬਣਾਉਂਦੀ ਹੈ। ਇਹ ਹੁਣ ਅਲੱਗ-ਅਲੱਗ ਮੁੰਡਿਆਂ ਨੂੰ ਰਿਕੁਐਸਟਾਂ ਭੇਜਦੀ ਹੈ, ਉਹਨਾਂ ਦੇ ਨਾਲ ਚੈਟਿੰਗ ਕਰਦੀ ਹੈ। ਜਦੋਂ ਇਹਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਮੁੰਡਾ ਪੈਸੇ ਵਾਲਾ ਹੈ, ਇਹਦੀ ਬੈਕਗਰਾਉਂਡ ਕਾਫੀ ਸਟਰੋਂਗ ਹੈ, ਯਾਨੀ ਕਿ ਇਹ ਪਿੱਛੋਂ ਕਾਫੀ ਪੈਸੇ ਵਾਲਾ ਰਈਸ ਹੈ, ਤਾਂ ਉਹਨੂੰ ਫਿਰ ਇਹ ਬਾਹਰ ਬੁਲਾਉਂਦੀ ਸੀ ਹੋਟਲਾਂ ਦੇ ਵਿੱਚ। ਤਾਂ ਹੋਟਲਾਂ ਦੇ ਵਿੱਚ ਬੁਲਾ ਕੇ ਉਹਦੇ ਨਾਲ ਫਿਰ ਫਿਜ਼ੀਕਲ ਰਿਲੇਸ਼ਨ ਬਣਾਉਂਦੀ ਸੀ। ਫਿਜ਼ੀਕਲ ਜਦੋਂ ਇਹ ਰਿਲੇਸ਼ਨ ਬਣਾਉਂਦੀ ਸੀ ਤਾਂ ਇਹ ਇੱਕ ਵੀਡੀਓ ਬਣਾ ਲੈਂਦੀ ਸੀ। ਇਹ ਵੀਡੀਓ ਫਿਰ ਉਹ ਮੁੰਡਿਆਂ ਨੂੰ ਦਿਖਾਉਂਦੀ ਸੀ, ਬਲੈਕਮੇਲ ਕਰਦੀ ਸੀ ਤੇ ਉਹਨਾਂ ਕੋਲੋਂ ਮੋਟੀ ਰਕਮ ਲੈਂਦੀ ਸੀ। ਦੂਜੇ ਬੰਨੇ ਇਹ ਆਪਣੀਆਂ ਬਲੂ ਫਿਲਮਾਂ ਬਣਾ ਬਣਾ ਕੇ ਇੱਕ ਵੈਬਸਾਈਟ ਦੇ ਉੱਤੇ ਵੀ ਪਾਉਂਦੀ ਸੀ, ਜਿਸ ਤੋਂ ਵੀ ਇਹਨੂੰ ਮੋਟੀ ਕਮਾਈ ਹੁੰਦੀ ਸੀ। ਇੱਦਾਂ ਦਾ ਕੰਮ ਇੱਕ ਪੰਜਾਬ ਦੀ ਕੁੜੀ ਵੀ ਕਰਦੀ ਸੀ, ਜਿਹਦਾ ਨਾਂ ਜੇਕਰ ਤੁਹਾਨੂੰ ਪਤਾ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਉੱਤੇ ਵੀ ਇੱਕ ਵੀਡੀਓ ਬਣਾਵਾਂ। ਕਹਿੰਦੇ ਨੇ ਕਿ ਜਿਸ ਵੀ ਮੁੰਡੇ ਨੂੰ ਇਹ ਬਲੈਕਮੇਲ ਕਰਦੀ ਸੀ, ਉਹਦੇ ਕੋਲੋਂ ਪੰਜ ਲੱਖ, ਦੋ ਲੱਖ, ਦਸ ਲੱਖ, ਜਿਸ ਤਰ੍ਹਾਂ ਦਾ ਵੀ ਇਹਨੂੰ ਪਤਾ ਲੱਗਦਾ ਸੀ ਕਿ ਉਹਦੀ ਬੈਕਗਰਾਉਂਡ ਹੈ, ਜਿੰਨੇ ਪੈਸੇ ਉਹ ਦੇ ਸਕਦਾ ਸੀ, ਉਹਨੇ ਉਹਦੇ ਕੋਲੋਂ ਵੱਧ ਤੋਂ ਵੱਧ ਇਹ ਹੜੱਪਣ ਦੀ ਕੋਸ਼ਿਸ਼ ਕਰਦੀ ਸੀ। ਇਹ ਜਿਹੜੇ ਵਿਆਹੇ ਹੁੰਦੇ ਸਨ ਬੰਦੇ, ਉਹਨਾਂ ਨੂੰ ਇਹ ਕਹਿੰਦੀ ਸੀ ਕਿ ਮੈਨੂੰ ਤਾਂ ਆਪਣੀ ਇੱਜ਼ਤ ਦੀ ਕੋਈ ਪਰਵਾਹ ਨਹੀਂ, ਪਰ ਤੁਹਾਡੇ ਮਾਂ-ਬਾਪ, ਤੁਹਾਡੀ ਵਾਈਫ, ਤੁਹਾਡੇ ਬੱਚੇ ਜੇਕਰ ਇਹ ਵੀਡੀਓ ਵੇਖਣਗੇ ਤਾਂ ਉਹ ਕੀ ਸੋਚਣਗੇ। ਇਸ ਲਈ ਡਰਦੇ ਮਾਰੇ ਇਹ ਜਿਹੜੇ ਵੱਡੇ ਘਰਾਣਿਆਂ ਦੇ ਮੁੰਡੇ ਹੁੰਦੇ ਸਨ, ਮਜਬੂਰਨ ਆਪਣੀ ਇੱਜ਼ਤ ਬਚਾਉਣ ਦੇ ਖਾਤਰ ਉਹਨੂੰ ਜਿੰਨੇ ਪੈਸੇ ਉਹ ਮੰਗਦੀ ਸੀ ਉਹਨਾਂ ਨੂੰ ਦੇਣੇ ਪੈਂਦੇ ਸਨ। ਹੁਣ ਰੀਆ ਸੇਠ ਜਿਹੜੀ ਲਗਜ਼ਰੀ ਲਾਈਫ ਦਾ ਸੁਪਨਾ ਸੋਚਿਆ ਸੀ ਇਹਨੇ, ਉਹ ਲਗਜ਼ਰੀ ਲਾਈਫ ਉਹ ਜਿਊਣ ਲੱਗ ਪਈ ਸੀ। ਤੀਹ ਤੀਹ ਚਾਲੀ ਚਾਲੀ ਹਜ਼ਾਰ ਦੇ ਪਰਫਿਊਮ ਉਹ ਵਰਤਣ ਲੱਗ ਪਈ ਸੀ, ਵੱਡੀਆਂ ਵੱਡੀਆਂ ਗੱਡੀਆਂ ਖਰੀਦਣ ਲੱਗ ਪਈ ਸੀ, ਬ੍ਰਾਂਡਡ ਕੱਪੜੇ, ਬ੍ਰਾਂਡਡ ਪਰਸ, ਬ੍ਰਾਂਡਡ ਜੁੱਤੀਆਂ, ਸਾਰਾ ਕੁਝ ਬ੍ਰਾਂਡਡ ਪਾਉਣ ਲੱਗ ਪਈ ਸੀ ਤੇ ਕੁਝ ਹੀ ਮਹੀਨਿਆਂ ਦੇ ਵਿੱਚ ਉਹਨੇ ਕਰੋੜਾਂ ਦੀ ਪ੍ਰਾਪਰਟੀ ਵੀ ਬਣਾ ਲਈ ਸੀ, ਸਿਰਫ ਇੱਦਾਂ ਦਾ ਗੰਦਾ ਕੰਮ ਕਰ ਕਰਕੇ। ਕਹਿੰਦੇ ਨੇ ਕਿ ਹਰ ਇੱਕ ਜੁਰਮ ਦਾ ਅੰਤ ਤਾਂ ਹੁੰਦਾ ਹੈ ਤੇ ਇਹਦਾ ਵੀ ਅੰਤ ਆ ਚੁੱਕਿਆ ਸੀ। ਹੁਣ ਆਖਿਰ ਰੀਆ ਸ਼ਰਮਾ ਫੜੀ ਕਿੱਦਾਂ ਗਈ, ਇਹਦਾ ਭਾਂਡਾ ਫੁੱਟਿਆ ਕਿੱਦਾਂ? ਇਹ ਗੱਲ ਬਾਰਾਂ ਮਈ ਦੋ ਹਜ਼ਾਰ ਅਠਾਰਾਂ ਦੀ ਹੈ। ਦੁਸ਼ਾਂਤ ਸ਼ਰਮਾ ਨਾਮ ਦਾ ਇੱਕ ਮੁੰਡਾ, ਜਿਹਨੇ ਕਿ ਸੋਸ਼ਲ ਮੀਡੀਆ ਤੇ ਆਪਣੀ ਪ੍ਰੋਫਾਈਲ ਬਣਾਈ ਹੋਈ ਸੀ, ਜਿਸ ਵਿੱਚ ਉਹਨੇ ਕਾਫੀ ਲਗਜ਼ਰੀ ਲਾਈਫ ਦੀਆਂ ਆਪਣੀਆਂ ਫੋਟੋਆਂ ਪਾਈਆਂ ਹੋਈਆਂ ਸਨ, ਜਦ ਕਿ ਉਹ ਇੱਕ ਮਿਡਲ ਕਲਾਸ ਫੈਮਿਲੀ ਦੇ ਨਾਲ ਸੰਬੰਧ ਰੱਖਦਾ ਸੀ। ਉਹਨੇ ਆਪਣੀਆਂ ਫੋਟੋਆਂ ਇਸ ਤਰੀਕੇ ਦੇ ਨਾਲ ਖਿੱਚੀਆਂ ਹੋਈਆਂ ਸਨ ਕਿ ਜਿਸ ਵਿੱਚ ਇਹ ਲੱਗਦਾ ਸੀ ਕਿ ਉਹ ਇੱਕ ਬੜਾ ਰਈਸ ਘਰਾਣੇ ਦੇ ਨਾਲ ਸੰਬੰਧ ਰੱਖਦਾ ਹੈ। ਇਹ ਹੁਣ ਰੀਆ ਸੇਠ ਉਹਦੀ ਪ੍ਰੋਫਾਈਲ ਨੂੰ ਚੈੱਕ ਕਰਦੀ ਹੈ, ਉਹਨੂੰ ਲੱਗਦਾ ਹੈ ਕਿ ਇਹ ਬੰਦਾ ਕਾਫੀ ਪੈਸੇ ਵਾਲਾ ਹੈ। ਇਹ ਹੁਣ ਉਹਨੂੰ ਫਰੈਂਡ ਰਿਕੁਐਸਟ ਭੇਜਦੀ ਹੈ। ਅੱਗੋਂ ਦੁਸਾਂਝ ਸ਼ਰਮਾ ਵੀ ਇਹਨੂੰ ਫਰੈਂਡ ਰਿਕੁਐਸਟ ਨੂੰ ਐਕਸੈਪਟ ਕਰ ਲੈਂਦਾ ਹੈ। ਦੋ ਤਿੰਨ ਦਿਨ ਇਹਨਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਫਿਰ ਰੀਆ ਸੇਠ ਇਹਨੂੰ ਮਿਲਣ ਲਈ ਬੁਲਾਉਂਦੀ ਹੈ। ਇਹ ਬੜਾ ਖੁਸ਼ ਹੁੰਦਾ ਹੈ ਕਿਉਂਕਿ ਪਹਿਲੀ ਵਾਰੀ ਇਹਨੂੰ ਕਿਸੇ ਲੜਕੀ ਨੇ ਬੁਲਾਇਆ ਸੀ। ਇਹ ਹੁਣ ਸ਼ਾਮ ਨੂੰ ਆਪਣੇ ਘਰ ਜਾਂਦਾ ਹੈ, ਆਪਣੀ ਮਾਂ ਨੂੰ ਕਹਿੰਦਾ ਹੈ ਕਿ ਮੈਂ ਰੋਟੀ ਅੱਜ ਬਾਹਰ ਹੀ ਖਾਣੀ ਹੈ, ਸਾਡੀ ਕੋਈ ਆਫਿਸ ਦੀ ਮੀਟਿੰਗ ਹੈ, ਤੇ ਇਹ ਆਪਣੇ ਪਿਓ ਨੂੰ ਕਹਿੰਦਾ ਹੈ ਕਿ ਮੈਂ ਤੁਹਾਡੀ ਆਲਟੋ ਕਾਰ ਜਿਹੜੀ ਹੈ ਉਹ ਲੈ ਕੇ ਜਾਣੀ ਹੈ, ਕਿਉਂਕਿ ਮੈਨੂੰ ਰਾਤ ਨੂੰ ਦੇਰ ਹੋ ਜਾਵੇਗੀ ਆਉਣ ਦੇ ਵਿੱਚ। ਇਹ ਹੁਣ ਤਿਆਰ ਹੋ ਕੇ ਆਲਟੋ ਗੱਡੀ ਚੱਕਦਾ ਹੈ। ਗਾਂਧੀ ਨਗਰ ਰਾਜਸਥਾਨ ਦੇ ਵਿੱਚ ਜਿੱਥੇ ਰੀਆ ਸੇਠ ਨੇ ਇੱਕ ਫਲੈਟ ਲਿਆ ਹੋਇਆ ਸੀ, ਉਸ ਫਲੈਟ ਦੇ ਵਿੱਚ ਇਹ ਜਾਂਦਾ ਹੈ। ਇਹ ਬੜਾ ਖੁਸ਼ ਹੁੰਦਾ ਹੈ ਕਿਉਂਕਿ ਇਹਦੇ ਦਿਮਾਗ ਦੇ ਉੱਤੇ ਵੀ ਉਹ ਰੀਆ ਦਾ ਪੂਰੀ ਤਰ੍ਹਾਂ ਭੂਤ ਸਵਾਰ ਸੀ ਕਿ ਅੱਜ ਉਹ ਰੀਆ ਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਵੇਗਾ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਉਹ ਕਿੱਡੇ ਵੱਡੇ ਜਾਲ ਦੇ ਵਿੱਚ ਫਸਣ ਜਾ ਰਿਹਾ ਸੀ। ਰੀਆ ਸੇਠ ਦੁਸ਼ਾਂਤ ਸ਼ਰਮਾ ਨੂੰ ਬਿਠਾਉਂਦੀ ਹੈ, ਉਹਦੀ ਖਾਤਰਦਾਰੀ ਕਰਦੀ ਹੈ। ਪਹਿਲਾਂ ਤਾਂ ਇਹ ਗੱਲਾਂ ਬਾਤਾਂ ਕਰਦੇ ਨੇ, ਫਿਰ ਰਾਤ ਨੂੰ ਜਿਹੜੇ ਕੰਮ ਲਈ ਉਹ ਉੱਥੇ ਗਿਆ ਸੀ ਉਹ ਕੰਮ ਉਹ ਸ਼ੁਰੂ ਕਰ ਦਿੰਦੇ ਨੇ, ਯਾਨੀ ਕਿ ਦੋਨੇ ਜਾਣੇ ਫਿਜ਼ੀਕਲ ਰਿਲੇਸ਼ਨ ਬਣਾਉਂਦੇ ਨੇ। ਫਿਜ਼ੀਕਲ ਰਿਲੇਸ਼ਨ ਬਣਾਉਣ ਤੋਂ ਬਾਅਦ ਜਦੋਂ ਰਾਤ ਦੇ ਬਾਰਾਂ ਇੱਕ ਦਾ ਟਾਈਮ ਆਉਂਦਾ ਹੈ, ਫਿਰ ਇਹ ਰੀਆ ਇਸ ਨੂੰ ਪੁੱਛਦੀ ਹੈ ਕਿ ਤੂੰ ਜਿਸ ਤਰ੍ਹਾਂ ਦਾ ਸੋਸ਼ਲ ਮੀਡੀਆ ਤੇ ਲੱਗਦਾ ਹੈ, ਵਾਕਈ ਹੀ ਤੂੰ ਇੰਨਾ ਰਈਸ ਹੈ ਜਾਂ ਫਿਰ ਨਹੀਂ? ਕਹਿੰਦਾ ਹੈ ਕਿ ਮੈਂ ਸੱਚੀ ਗੱਲ ਦੱਸਾਂ ਤਾਂ ਮੈਂ ਬਿਲਕੁਲ ਇੱਦਾਂ ਦਾ ਨਹੀਂ ਹਾਂ, ਉਹ ਤੇ ਮੇਰੀ ਇੱਕ ਫੇਕ ਲਾਈਫ ਹੈ, ਮੈਂ ਸਿਰਫ ਇੱਕ ਛੋਟੀ ਮੋਟੀ ਨੌਕਰੀ ਕਰਦਾ ਹਾਂ, ਮੇਰਾ ਪਿਓ ਵੀ ਇੱਕ ਛੋਟੀ ਮੋਟੀ ਨੌਕਰੀ ਕਰਦਾ ਹੈ ਤੇ ਮੇਰੇ ਕੋਲ ਤੇ ਇੱਕ ਟੁੱਟੀ ਜਿਹੀ ਆਲਟੋ ਕਾਰ ਹੈ। ਆਪਾਂ ਇੱਕ ਮਿਡਲ ਕਲਾਸ ਫੈਮਿਲੀ ਦੇ ਵਿੱਚ ਹੀ ਆਉਂਦੇ ਹਾਂ ਤੇ ਮੈਂ ਵਿਆਹਿਆ ਹੋਇਆ ਵੀ ਹਾਂ, ਮੇਰੇ ਬੱਚੇ ਵੀ ਨੇ। ਜਦੋਂ ਇਹ ਗੱਲ ਰੀਆ ਸੇਠ ਸੁਣਦੀ ਹੈ ਤਾਂ ਉਹ ਬੜੀ ਗੁੱਸੇ ਦੇ ਵਿੱਚ ਆ ਜਾਂਦੀ ਹੈ। ਉਹਨੂੰ ਬੜਾ ਗੁੱਸਾ ਆਉਂਦਾ ਹੈ ਕਿ ਇਹਨੇ ਇਹਦੇ ਨਾਲ ਚੀਟਿੰਗ ਕੀਤੀ ਹੈ। ਉਹ ਤੇ ਇਹਨੂੰ ਫਸਾ ਕੇ ਇਹਦੇ ਕੋਲੋਂ ਕਰੋੜਾਂ ਰੁਪਈਆ ਹੜੱਪਣਾ ਚਾਹੁੰਦੀ ਸੀ, ਪਰ ਇਹ ਤਾਂ ਉਲਟਾ ਹੋ ਗਿਆ। ਇਹ ਕੀ ਕਰਦੀ ਹੈ ਕਿ ਆਪਣੇ ਤਿੰਨਾਂ ਦੋਸਤਾਂ ਨੂੰ ਫੋਨ ਕਰਕੇ ਬੁਲਾਉਂਦੀ ਹੈ ਜਿਹੜੇ ਉਸੇ ਫਲੈਟ ਦੇ ਵਿੱਚ ਉਸ ਰਾਤ ਰੁਕੇ ਹੋਏ ਸਨ। ਇਹ ਤਿੰਨੇ ਦੋਸਤ ਉੱਥੇ ਹੀ ਜਿਹੜੇ ਪਹਿਲਾਂ ਤੋਂ ਮੌਜੂਦ ਹੁੰਦੇ ਨੇ। ਇਹ ਤਿੰਨੇ ਦੋਸਤ ਉਹਦੇ ਕਮਰੇ ਦੇ ਵਿੱਚ ਆਉਂਦੇ ਨੇ। ਅੰਦਰ ਆਉਂਦਿਆਂ ਸਾਰ ਹੀ ਇਹ ਦੁਸ਼ਾਂਤ ਸ਼ਰਮਾ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਨੇ ਤੇ ਕੈਮਰੇ ਦੇ ਵਿੱਚ ਜਿਹੜੀ ਇਹਨਾਂ ਨੇ ਵੀਡੀਓ ਬਣਾਈ ਹੋਈ ਸੀ ਉਹ ਵੀਡੀਓ ਹੁਣ ਦੁਸ਼ਾਂਤ ਸ਼ਰਮਾ ਨੂੰ ਦਿਖਾਉਂਦੇ ਨੇ। ਜੇ ਹੁਣ ਦੁਸ਼ਾਂਤ ਸ਼ਰਮਾ ਨੂੰ ਕਹਿੰਦੇ ਨੇ ਕਿ ਤੂੰ ਆਪਣੇ ਪਿਓ ਨੂੰ ਫੋਨ ਕਰ ਤੇ ਦਸ ਲੱਖ ਰੁਪਈਆ ਹੁਣੇ ਉਹਦੇ ਕੋਲੋਂ ਮੰਗ, ਨਹੀਂ ਤਾਂ ਆਪਾਂ ਇਹ ਵੀਡੀਓ ਤੇਰੇ ਘਰ ਭੇਜ ਦੇਵਾਂਗੇ, ਤੇਰੇ ਪਿਓ ਨੂੰ ਦੇ ਦਾਂਗੇ, ਤੇਰੀ ਵਾਈਫ ਨੂੰ ਦੇ ਦਾਂਗੇ। ਦੁਸ਼ਾਂਤ ਸ਼ਰਮਾ ਆਪਣੇ ਪਿਓ ਰਜੇਸ਼ਵਰ ਸ਼ਰਮਾ ਨੂੰ ਰਾਤ ਨੂੰ ਹੀ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਮੈਂ ਕਿਡਨੈਪ ਹੋ ਚੁੱਕਿਆ ਹਾਂ ਤੇ ਇਹ ਮੇਰੇ ਕੋਲੋਂ ਦਸ ਲੱਖ ਰੁਪਏ ਦੀ ਮੰਗ ਕਰ ਰਹੇ ਨੇ। ਇੱਕ ਮਜਬੂਰ ਪਿਤਾ ਅੱਧੀ ਰਾਤ ਨੂੰ ਦਸ ਲੱਖ ਰੁਪਈਆ ਕਿੱਥੋਂ ਲਿਆਵੇ, ਕਿੱਥੋਂ ਪੈਦਾ ਕਰੇ? ਪਰ ਆਸੇ-ਪਾਸੇ ਕਰ ਕਰਾ ਕੇ ਇਹਦੇ ਪਿਓ ਨੇ ਦਸ ਲੱਖ ਰੁਪਈਆ ਇਕੱਠਾ ਕਰ ਲਿਆ ਤੇ ਰਾਤੋਂ ਰਾਤ ਹੀ ਇਹ ਸਾਰਾ ਪੈਸਾ ਰੀਆ ਦੇ ਖਾਤੇ ਦੇ ਵਿੱਚ ਟਰਾਂਸਫਰ ਵੀ ਕਰ ਦਿੱਤਾ। ਰੀਆ ਸੇਠ ਜਦੋਂ ਦੇਖ ਲੈਂਦੀ ਹੈ ਕਿ ਉਹਦੇ ਖਾਤੇ ਦੇ ਵਿੱਚ ਦਸ ਲੱਖ ਰੁਪਈਆ ਆ ਚੁੱਕਿਆ ਹੈ, ਪਰ ਇੱਥੇ ਇਹਨਾਂ ਨੂੰ ਦੁਸ਼ਾਂਤ ਸ਼ਰਮਾ ਨੂੰ ਛੱਡ ਦੇਣਾ ਚਾਹੀਦਾ ਸੀ, ਪਰ ਇਹ ਤਿੰਨੇ ਦੋਸਤ ਕਹਿੰਦੇ ਨੇ ਕਿ ਦੁਸ਼ਾਂਤ ਸ਼ਰਮਾ ਹੁਣ ਇਹਨਾਂ ਦਾ ਰਾਜ਼ ਜਾਣ ਚੁੱਕਿਆ ਹੈ, ਜੇਕਰ ਇਹਨੂੰ ਛੱਡ ਦੇਵਾਂਗੇ ਤਾਂ ਇਹਨਾਂ ਦੇ ਲਈ ਖਤਰਾ ਸਾਬਿਤ ਹੋ ਸਕਦਾ ਹੈ। ਇਹ ਹੁਣ ਕੀ ਕਰਦੇ ਨੇ, ਤਿੰਨੇ ਦੋਸਤ ਮਿਲ ਕੇ ਦੁਸ਼ਾਂਤ ਸ਼ਰਮਾ ਦਾ ਸਿਰਹਾਣੇ ਦੇ ਨਾਲ ਗਲਾ ਘੁੱਟਣ ਦੀ ਕੋਸ਼ਿਸ਼ ਕਰਦੇ ਨੇ, ਉਹਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇਹ ਸਿਰਹਾਣੇ ਦੇ ਨਾਲ ਨਹੀਂ ਮਰਦਾ। ਫਿਰ ਇਹ ਕੀ ਕਰਦੇ ਨੇ ਕਿ ਇੱਕ ਭਾਰੀ ਚੀਜ਼ ਨੂੰ ਚੁੱਕਦੇ ਨੇ ਤੇ ਉਹਦੇ ਸਿਰ ਤੇ ਮਾਰ ਦਿੰਦੇ ਨੇ ਤੇ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ।
ਹੁਣ ਇਹਦੀ ਬੋਡੀ ਨੂੰ ਇੱਕ ਬੈਗ ਦੇ ਵਿੱਚ ਪਾ ਕੇ ਬਾਹਰ ਦੂਰ ਜਾ ਕੇ ਇੱਕ ਖੱਡ ਦੇ ਵਿੱਚ ਸੁੱਟ ਦਿੰਦੇ ਨੇ। ਸਵੇਰ ਹੁੰਦਿਆਂ ਸਾਰ ਹੀ ਦੁਸਾਂਝ ਸ਼ਰਮਾ ਜਦੋਂ ਘਰ ਵਾਪਸ ਨਹੀਂ ਆਉਂਦਾ ਤਾਂ ਇਹਦਾ ਪਿਤਾ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਕੇਸ ਦਰਜ ਕਰਵਾਉਂਦਾ ਹੈ। ਹੁਣ ਪੁਲਿਸ ਵਾਲੇ ਕੇਸ ਦਰਜ ਕਰਦੇ ਨੇ ਤੇ ਜਦੋਂ ਦੁਸਾਂਝ ਸ਼ਰਮਾ ਦੇ ਫੋਨ ਦੀ ਲੋਕੇਸ਼ਨ ਚੈੱਕ ਕੀਤੀ ਜਾਂਦੀ ਹੈ, ਕੋਲ ਡਿਟੇਲਾਂ ਕੱਢੀਆਂ ਜਾਂਦੀਆਂ ਨੇ, ਤਾਂ ਰੀਆ ਸੇਠ ਦਾ ਨੰਬਰ ਉਹਨਾਂ ਨੂੰ ਮਿਲ ਜਾਂਦਾ ਹੈ ਤੇ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਹੀ ਪੁਲਿਸ ਵਾਲਿਆਂ ਨੇ ਇਹਨਾਂ ਤਿੰਨਾਂ ਆਰੋਪੀਆਂ ਨੂੰ ਤੇ ਰੀਆ ਸੇਠ ਨੂੰ ਗ੍ਰਿਫਤਾਰ ਕਰ ਲਿਆ ਸੀ। ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਜਿੱਥੇ ਇਹਨਾਂ ਨੇ ਬੋਡੀ ਸੁੱਟੀ ਹੋਈ ਸੀ, ਉਹ ਬੋਡੀ ਨੂੰ ਵੀ ਰਿਕਵਰ ਕਰ ਲਿਆ ਸੀ। ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਰੀਆ ਸੇਠ ਤੇ ਉਹਦੇ ਦੋਸਤਾਂ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਇਹ ਸਾਰੀ ਸਟੋਰੀ ਨਿਕਲ ਕੇ ਸਾਹਮਣੇ ਆਈ। ਰੀਆ ਸੇਠ ਦੇ ਉੱਤੇ ਪਹਿਲਾਂ ਵੀ ਕਈ ਕੇਸ ਚੱਲ ਰਹੇ ਸਨ। ਇਹ ਕਈਆਂ ਨੂੰ ਬਲੈਕਮੇਲ ਕਰ ਰਹੀ ਸੀ, ਪਰ ਪੈਸਾ ਜ਼ਿਆਦਾ ਹੋਣ ਕਰਕੇ ਹਰ ਵਾਰੀ ਇਹ ਛੁੱਟ ਜਾਂਦੀ ਸੀ। ਪਰ ਹੁਣ ਇਹਦੇ ਉੱਤੇ ਕਤਲ ਦਾ ਕੇਸ ਪੈ ਚੁੱਕਿਆ ਸੀ, ਜਿਸ ਤੋਂ ਬਾਅਦ ਇਹਨੂੰ ਉਮਰ ਕੈਦ ਦੀ ਸਜ਼ਾ ਹੋ ਗਈ। ਰੀਆ ਸੇਠ ਨੂੰ ਜਦੋਂ ਪੁੱਛਿਆ ਗਿਆ ਤਾਂ ਇਹ ਕਹਿੰਦੀ ਸੀ ਕਿ ਇਹਨੂੰ ਬਿਲਕੁਲ ਵੀ ਕੋਈ ਅਫਸੋਸ ਨਹੀਂ ਹੈ। ਕਈ ਲੋਕੀ ਕਹਿੰਦੀ ਕਤਲ ਕਰਦੇ ਨੇ, ਜੇਕਰ ਮੇਰੇ ਕੋਲੋਂ ਵੀ ਹੋ ਗਿਆ ਤੇ ਕੀ ਹੋ ਗਿਆ। ਦੋਸਤੋ, ਇਹ ਜਿਹੜੀਆਂ ਸੱਚੀਆਂ ਕਹਾਣੀਆਂ ਸੁਣਾਉਣ ਦਾ ਮਕਸਦ ਤੁਹਾਨੂੰ ਡਰਾਉਣਾ ਜਾਂ ਫਿਰ ਕਿਸੇ ਤਰ੍ਹਾਂ ਦਾ ਹਸੀ ਮਜ਼ਾਕ ਕਰਨਾ ਨਹੀਂ ਹੈ, ਬਲਕਿ ਤੁਹਾਨੂੰ ਸੁਚੇਤ ਕਰਨਾ ਹੈ ਕਿ ਦੁਨੀਆ ਦੇ ਉੱਤੇ ਬੜੇ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ, ਤੁਹਾਨੂੰ ਇਹੋ ਜਿਹੇ ਕ੍ਰਾਈਮ ਤੋਂ ਬਚਣ ਦੀ ਲੋੜ ਹੈ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।